ਲੁਧਿਆਣਾ ਵਿਖੇ ਹੋਈ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਅਹਿਮ ਮੀਟਿੰਗ 'ਚ ਕੀਤੀ ਗਈ ਸੂਬੇ ਦੀ ਕਾਰਜਕਾਰਨੀ ਘੋਸ਼ਿਤ। ਇਸ ਮੌਕੇ ਤੇ ਸੈਣੀ ਸਮਾਜ ਦੇ ਸੂਬਾ ਪ੍ਰਧਾਨ ਲਵਲੀਨ ਸੈਣੀ ਅਤੇ ਸੈਣੀ ਸਭਾ ਦੇ ਵੱਖ-ਵੱਖ ਆਗੂਆਂ ਕਿਹਾ ਕਿ ਸੈਣੀ ਸੇਵਾ ਸਮਾਜ ਨੂੰ ਇਕਜੁੱਟ ਕਰਨ ਲਈ ਸੂਬਾ ਪੱਧਰੀ ਅਹੁਦੇਦਾਰੀਆਂ ਵੰਡੀਆਂ ਗਈਆਂ ਹਨ। ਇਸ ਸੰਬੰਧੀ ਕੀ ਕਹਿਣਾ ਹੈ ਸੈਣੀ ਸਮਾਜ ਦੇ ਆਗੂਆਂ ਦਾ, ਆਓ ਸੁਣਦੇ ਹਾਂ। ਹਾਂਜੀ ਸਰ, ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਆਲ ਇੰਡੀਆ ਸੈਣੀ ਸੇਵਾ ਸਮਾਜ ਦਾ ਪਹਿਲੀ ਤਾਂ ਗੱਲ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਸਾਡੀ ਇਸ ਫੈਕਟਰੀ ਦੇ ਵਿੱਚ ਆ ਕੇ ਸਾਨੂੰ ਕ੍ਰਿਤਾਰਥ ਕੀਤਾ। ਸਾਨੂੰ ਇਸ ਵਾਸਤੇ ਹੀ ਬਹੁਤ ਵੱਡਾ ਅਸੀਂ ਸਨਮਾਨ ਮਹਿਸੂਸ ਕਰਦੇ ਹਾਂ। ਦੂਜੀ ਗੱਲ, ਅੱਜ ਇਹ ਬੋਰਡ ਮੀਟਿੰਗ ਸੀਗੀ। ਅੱਜ ਸੈਣੀ ਸਮਾਜ ਨਾਲ ਜਿੰਨੇ ਵੀ ਲੋਕ ਜੁੜੇ ਆ, ਆਪਾਂ ਇੱਕ ਮੀਟਿੰਗ ਤੇ, ਬੋਰਡ ਮੀਟਿੰਗ ਦੇ ਉੱਤੇ ਸਾਰਿਆਂ ਨੂੰ ਨਹੀਂ ਸੀ ਬੁਲਾ ਸਕਦੇ। ਪਿੱਛੇ ਗੱਲ ਹੋਈ ਸੀਗੀ ਕਿ ਕੋਈ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਸਟਰੈਂਥ ਹੈ ਔਰ ਅਸੀਂ ਇਸ ਨੂੰ ਸਟਰੈਂਥ ਨੂੰ ਹੋਰ ਵੀ ਪਰਿਪੱਕਵ ਕਰਾਂਗੇ। ਔਰ ਅੱਜ ਤਾਂ ਬੋਰਡ ਮੀਟਿੰਗ ਸੀ, ਅੱਜ ਦੀ ਸਾਰੀ ਕਾਰਜਸ਼ੈਲੀ, ਅਗਲੇ ਸਾਲ ਲਈ ਕਿਸ ਤਰ੍ਹਾਂ ਆਪਾਂ ਅੱਗੇ ਕੰਮ ਕਰਨੇ ਹੈਗੇ ਆ, ਉਹ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸੈਣੀ ਸਮਾਜ ਆਲ ਇੰਡੀਆ ਤੇ ਪੰਜਾਬ ਯੂਨਿਟ ਦੇ ਪ੍ਰਧਾਨ ਸ਼੍ਰੀ ਲਵਲੀਨ ਸੈਣੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਪਹਿਲੀ ਬੋਰਡ ਮੀਟਿੰਗ ਪੂਰੇ ਪੰਜਾਬ ਲੈਵਲ ਦੀ ਕੀਤੀ ਗਈ ਹੈ, ਜਿਹਦੇ ਵਿੱਚ ਸੈਣੀ ਬਰਾਦਰੀ ਨੂੰ ਇਕੱਠਾ ਕਰਨ ਲਈ ਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਸੈਣੀ ਬਰਾਦਰੀ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਅੱਜ ਇਹਨਾਂ ਨੂੰ ਵੱਖ-ਵੱਖ ਡਿਊਟੀਆਂ ਦਿੱਤੀਆਂ ਗਈਆਂ, ਪੂਰਾ ਪ੍ਰਣ ਕੀਤਾ ਗਿਆ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ ਤੇ ਆਪਣੀ ਬਰਾਦਰੀ ਨੂੰ ਇੱਕ ਨਏ ਮੁਕਾਮ ਤੇ ਲੈ ਕੇ ਜਾਵਾਂਗੇ। ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਰਾਦਰੀ ਨੂੰ ਇੱਕ young, dedicated and dynamic leader ਮਿਲਿਆ, ਜਿਹਦੇ ਕਰਕੇ ਸਾਰੇ ਹੀ ਮੈਂਬਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਸਾਰੇ ਇਸ ਗੱਲ ਦੀ ਆਸ ਲਾਏ ਬੈਠੇ ਕਿ ਸਾਡੀ ਜਿਹੜੀ ਲੀਡਰਸ਼ਿਪ ਦੇ ਪ੍ਰਧਾਨ ਬਣੇ ਆ ਸੈਣੀ ਸਮਾਜ ਸੈਨਾ ਦੇ, ਇਹਨਾਂ ਦੇ ਦੱਸੇ ਪੂਰੇ ਕਦਮਾਂ ਦੇ ਉੱਤੇ ਸਾਰੇ ਮੋਢੇ ਨਾਲ ਮੋਢਾ ਮਿਲਾ ਕੇ ਹੀ ਚੱਲਾਂਗੇ। ਧੰਨਵਾਦ ਸਾਰਿਆਂ ਦਾ ਇੱਥੇ ਆਉਣ ਤੇ।
ਹਾਂਜੀ ਪ੍ਰਧਾਨ ਜੀ, ਦੱਸੋ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਕਿਵੇਂ ਰਹੀ ਤੇ ਅੱਗੇ ਤੁਹਾਡੇ ਜਿਹੜੇ ਆ ਕੰਮ ਹੈ ਉਹ ਕੀ ਹੋਣਗੇ?
ਆਲ ਇੰਡੀਆ ਸੈਣੀ ਸੇਵਾ ਸਮਾਜ, ਜੋ ਕਿ ਪੂਰੇ 22 ਸਟੇਟਾਂ ਵਿੱਚ, ਪੂਰੇ ਭਾਰਤ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇਸ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਹ ਇੱਕ ਸਮਾਜਿਕ ਸੰਗਠਨ ਹੈ, ਜਿਸ ਦਾ ਉਦੇਸ਼ ਆਪਣੀ ਕਮਿਊਨਿਟੀ ਨੂੰ ਪ੍ਰਮੋਟ ਕਰਨਾ ਹੈ, ਚਾਹੇ ਬੱਚਿਆਂ ਨੂੰ ਪ੍ਰਮੋਟ ਕਰਨਾ ਹੈ, ਚਾਹੇ ਐਡਮਿਨਿਸਟ੍ਰੇਸ਼ਨ 'ਚ ਪ੍ਰਮੋਟ ਕਰਨਾ ਹੈ ਬੱਚਿਆਂ ਨੂੰ। ਮਤਲਬ ਸਾਡੀ ਕੋਸ਼ਿਸ਼ ਹੈ ਕਿ ਆਪਣੀ ਕਮਿਊਨਿਟੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਅਪਲਿਫਟ ਕਰ ਸਕੀਏ। ਇਸ ਤੋਂ ਇਲਾਵਾ ਆਲ ਇੰਡੀਆ ਸੈਣੀ ਸੇਵਾ ਪੰਜਾਬ ਯੂਨਿਟ ਦੀ ਅੱਜ ਇਹ ਪਹਿਲੀ ਬੋਰਡ ਮੀਟਿੰਗ ਸੀ, ਜਿਸ ਕੀ ਅਲੱਗ-ਅਲੱਗ ਜਿਹੜੇ ਸਾਡੇ ਆਫਿਸ ਬੀਅਰਰ ਸਾਹਿਬਾਨ, ਕੋਆਰਡੀਨੇਟਰ ਸਾਹਿਬਾਨ ਤੇ ਐਗਜ਼ੀਕਿਊਟਿਵ ਮੈਂਬਰ ਸਾਹਿਬਾਨ ਸਾਡੀ ਸਟੇਟ ਬਾਡੀ ਦੇ ਹੈਗੇ ਹਨ। ਅੱਜ ਉਹਨਾਂ ਦੀ ਮੀਟਿੰਗ ਸੀ। ਅੱਜ ਅਸੀਂ ਜੋ ਏਜੰਡਾ ਦੇ ਹਿਸਾਬ ਨਾਲ ਅਸੀਂ ਆਪਣੀ ਰੂਪਰੇਖਾ ਬਣਾਈ ਹੈ ਆਉਣ ਵਾਲੇ ਸਮੇਂ ਵਾਸਤੇ, ਤਾਂ ਕਿ ਇੱਕ ਜਿਹੜਾ ਵਧੀਆ ਸਮਾਜਿਕ ਸੰਗਠਨ ਇੱਥੇ ਕਮਿਊਨਿਟੀ ਦੀ ਸੇਵਾ ਵਾਸਤੇ ਉਹ ਬਣ ਸਕੇ, ਇਹ ਸਾਡੀ ਕੋਸ਼ਿਸ਼ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਡੀ ਕੋਸ਼ਿਸ਼ ਤੇ ਵਧੀਆ ਰਿਜ਼ਲਟ ਦਿਖਣਗੇ ਵੀ, ਇਹ ਸਾਨੂੰ ਉਮੀਦ ਵੀ ਹੈ। ਹਰ ਇੱਕ ਆਫਿਸ ਬੀਅਰਰ ਨੇ, ਹਰ ਇੱਕ ਮੈਂਬਰ ਨੇ ਭਰੋਸਾ ਦਿੱਤਾ ਹੈ ਕਿ ਪੂਰਾ ਡਟ ਕੇ ਉਹ ਸਾਡੇ ਇਸ ਆਲ ਇੰਡੀਆ ਸੈਣੀ ਸੇਵਾ ਸਮਾਜ ਪੰਜਾਬ ਦੀ ਯੂਨਿਟ ਵਾਸਤੇ ਡਟ ਕੇ ਕੰਮ ਕਰੇਗਾ ਤੇ ਆਪਣੀ ਕਮਿਊਨਿਟੀ ਦੀ ਅਪਲਿਫਟ ਵਾਸਤੇ, ਮਜ਼ਬੂਤੀ ਵਾਸਤੇ, ਵਧੀਆ ਵਿਕਾਸ ਵਾਸਤੇ ਡਟ ਕੇ ਕੰਮ ਕਰੇਗਾ। ਮੈਂ ਸਭ ਦਾ ਬਹੁਤ ਬਹੁਤ ਰਿਣੀ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਕਰਕੇ ਇਹ ਮੀਟਿੰਗ ਹੋ ਸਕੀ। ਧੰਨਵਾਦ।